ਊੜਾ ਐੜਾ ਈੜੀ ਸੱਸਾ ਹਾ ਕੱਕਾ ਖੱਖਾ ਗੱਗਾ ਘੱਗਾ ਨਹੀਂ ਆ, ਚੱਚਾ ਛੱਜਾ ਜੱਜਾ ਚੱਜਾ ਹਾਂ ਮਾਮਾ।
ਬਹੁਤ ਵਧੀਆ ਬੰਦਾ ਤੂੰ।
ਧੰਨਵਾਦ ਭਾਈ ਤੇਰਾ ਬਹੁਤ ਬਹੁਤ।
ਚਾਹ ਪੀ ਜਾਂਦਾ।
ਨਾ ਬਾ ਮਿਹਰਬਾਨੀ ਭਾਈ।
ਆਈ ਕਹਿ ਦੇਣ ਕਾਰ ਕੂਰ ਤੇ।
ਹਾਂ ਹਾਂ ਜ਼ਰੂਰ ਜ਼ਰੂਰ ਜ਼ਰੂਰ। ਆ ਨਾ ਆ ਚਾਬੀ ਦਾ ਮੇਨ ਸਿਸਟਮ ਹੈ, ਆ ਚਾਬੀ ਲੱਗਦੀ ਹੈ ਇੱਥੇ। ਪਹਿਲਾਂ ਵੀ ਕਿਸੇ ਤੋਂ ਭਰਾਉਣੀ ਸੀਗੀ, ਉਹ ਦੁਕਾਨ ਤੇ ਹੈ ਨਹੀਂ ਸੀਗਾ, ਫਿਰ ਦੂਜੇ ਬੰਦੇ ਕੋਲ ਭੁੱਲ ਗਿਆ ਤੇ ਤੀਜੇ ਕੋਲ ਆਇਆ ਤੇ ਉਹ ਕਹਿੰਦਾ ਸਾਈਕਲ ਵਾਲਾ ਇੰਨਾ ਹੀ ਹੈ, ਉਹ ਪਿੰਨ ਹੈ ਨਹੀਂ ਗੀ। ਚਲੋ ਅੱਗੇ ਚੱਲਦੇ ਹਾਂ। ਅੱਗੇ ਤੋਂ ਸੰਦ ਪੇਟਾ ਨਾਲ ਲੈ ਕੇ ਆਉਣਾ ਪੈਣਾ ਕਰਨਾ, ਫੇਰ ਹੀ ਬਣਨੀ ਗੱਲ। ਥੋੜ੍ਹੀ ਜਿਹੀ ਹਵਾ ਘੱਟ ਹੈ ਨਾ। ਚਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚਲੀਏ ਵੀ ਸਾਈਕਲਿੰਗ ਤੇ ਹਵਾ ਭਰਾਉਣੇ ਪਹਿਲਾਂ ਜਾ ਕੇ, ਹਵਾ ਘੱਟ ਹੈ ਥੋੜ੍ਹੀ। ਵਾਹਿਗੁਰੂ ਵਾਹਿਗੁਰੂ ਵਾਹ। ਬਾਈ ਜੀ ਬਾਈ ਜੀ, ਉਹ ਮੈਂ ਕਿਹਾ ਮੈਂ ਸ਼ਾਮ ਨੂੰ ਆਉਂਗਾ ਤੇ ਮੇਰੀ ਗੱਡੀ ਤੇ ਉਹ ਰੱਖ ਕੇ ਨਾ ਕਣਕ ਉੱਥੇ ਛੱਡੂੰਗਾ ਤੁਹਾਡੇ ਘਰੇ, ਠੀਕ ਹੈ? ਹਾਂ। ਵਾਹਿਗੁਰੂ ਵਾਹਿਗੁਰੂ। ਪਾਣੀ ਦੀ ਬੋਤਲ, ਇੱਕ ਜਾਲੀ ਹੈ ਮੱਛਰ ਮੁੱਛਰ ਤੋਂ, ਤੇ ਝੋਲਾ ਜੇ ਕੋਈ ਸਮਾਨ ਸਮੂਨ ਲਿਆਉਣਾ ਹੋਵੇ ਤਾਂ। ਚੱਲੀਏ ਭਾਈ ਟੂਰ ਤੇ ਅੱਜ। ਮੈਂ ਕੁਛ ਇੱਦਾਂ ਦਾ ਲੱਗਦਾ ਫਰੰਟ ਤੋਂ, ਇੱਕ ਮਿੰਟ। ਵਾਹਿਗੁਰੂ ਵਾਹਿਗੁਰੂ। ਆਹ ਆਪਣਾ ਫਰੰਟ ਹੈ, ਆਹ ਵਾਲਾ ਇੱਦਾਂ ਕਰਕੇ। ਵਾਹ ਵਾਹ। ਹਵਾ ਭਰਾਈਏ ਪਹਿਲਾਂ ਤਾਂ। ਆਹ ਜਿਹੜੇ ਬੂਟ ਲਿਆਂਦੇ ਨਾ, ਇਹ ਡਿਕੈਥਲਨ ਤੋਂ ਲਿਆਂਦੇ ਆ, ਸੱਤ ਸੌ ਰੁਪਏ ਦੇ। ਪਾਏ ਦਾ ਪਤਾ ਨਹੀਂ ਲੱਗਦਾ, ਏਡੇ ਸ਼ਾਨਦਾਰ ਬੂਟ ਆ। ਵੈਸੇ ਤਾਂ ਨੋਰਮਲ ਮੈਂ ਚਾਰ ਪੰਜ ਸੌ ਲਾਉਣਾ ਐ ਕਿ ਬਸ ਸਿਰਫ ਦੋ ਸੌ ਰੁਪਏ ਦਾ ਵਾਧਾ ਕਰਕੇ ਆਪਾਂ ਬੂਟ ਲਿਆਂਦੇ ਆ। ਚਲੋ ਵਧੀਆ ਚੀਜ਼ ਆ, ਹੰਢਦੇ ਆ। ਆਪਾਂ ਇਸ ਟਾਈਮ ਨਹਿਰਾਂ 'ਤੇ ਪਹੁੰਚ ਗਏ, ਫਰੀਦਕੋਟ ਫਰੀਦਕੋਟ ਦੀਆਂ ਨਹਿਰਾਂ 'ਤੇ ਪਹੁੰਚ ਗਏ ਆਪਾਂ। ਵਾਹ ਗੁਰੂ ਵਾਹ ਗੁਰੂ। ਬਹੁਤ ਮਿੱਟੀ ਘੱਟਾ ਪੁਲ ਬਣਦਾ ਪਿਆ ਨਾ, ਬੜਾ ਮਿੱਟੀ ਘੱਟਾ।
ਉੱਥੋਂ ਲੈ ਗਿਆ।
ਗੁਰੂ ਵਾਹ। ਆਪਾਂ ਇੱਧਰ ਜਾਣਾ, ਇੱਧਰ ਰਾਈਟ ਸਾਈਡ ਤੇ। ਗੁਰੂ ਵਾਹ ਗੁਰੂ, ਬੜਾ ਮਿੱਟੀ ਘੱਟਾ ਇੱਥੇ ਤਾਂ। ਚਲੋ ਜੀ ਨਹਿਰੋਂ ਨਹਿਰ ਪੈ ਗਏ।
ਨਿਕਲ ਗਏ ਫਰੀਦਕੋਟ ਚੋਂ ਬਾਹਰ। ਵਾਹ, ਟਾਈਮ ਕਿੰਨਾ ਹੋਇਆ? ਟਾਈਮ ਨਹੀਂ ਵੇਖਿਆ ਅੱਜ ਯਾਰ। ਟਾਈਮ ਅੱਜ ਆਪਣਾ ਹੋਇਆ, ਰੱਬ ਤੁਹਾਡਾ ਭਲਾ ਕਰੇ, ਟਾਈਮ ਪੰਜ ਵੱਜ ਕੇ ਤਿੰਨ ਮਿੰਟ। ਮੇਰੇ ਖਿਆਲ ਨਾਲ ਦਸ ਕੁ ਮਿੰਟ ਹੋ ਗਏ ਮੈਨੂੰ ਚੱਲੇ ਨੂੰ। ਹੁਣ ਤਾਂ ਸਪੀਡ ਚੰਗੀ ਹੈ, ਪ੍ਰੈਕਟਿਸ ਇੰਨੀ ਹੋ ਗਈ ਆ। ਕਰ ਦੇ ਕਰੀਐ ਸਭ ਬੈਰਨ ਕੋ ਆਜ ਸੰਗਰੀਐ, ਹਮ ਅਸਾ ਤੋਰ ਭਜਨ ਕੀ ਪਿਆਸਾ, ਹੁੰਡ ਕੋਈ ਅਵਰ ਨ ਧਿਆ, ਸੇਵਕ ਸਿੱਖ ਹਮਾਰੇ ਨ ਕਰਖ ਕਰ ਪ੍ਰਜਾ ਦੇ ਉਪਾਰਾ, ਕਰਖ ਕਰਤ ਹੋ ਪਾਹਨ ਅਨੁਮਾਨਤ ਜਾਨਤ ਕੋ ਸਿਵ ਨਿਰੰਕਾਰ ਕਾ ਆਪਣੀ ਬੁੱਧ ਤਾਂ ਕੇ ਤਾਪ ਹਰੇ ਹੋ ਕਰਮੋ ਸਭ ਹੋਈ ਹੋਸ਼ ਸਕੈਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਇਹ ਆ ਗਿਆ ਜੀ ਤਲਵੰਡੀ ਵਾਲਾ ਰੋਡ, ਤਲਵੰਡੀ ਰੋਡ ਫਰੀਦਕੋਟ। ਵਾਹਿਗੁਰੂ ਵਾਹਿਗੁਰੂ। ਹਵਾ ਭਰਾ ਲਈਏ ਬਾਈ ਤੋਂ, ਜੇ ਹਵਾ ਭਰ ਦੂਗਾ ਬਾਈ। ਇਹ ਤਾਂ ਲੱਗਿਆ ਪਿਆ ਬਾਈ, ਹਵਾ ਭਰਨੀ ਬਾਈ ਹੈ ਨਹੀਂ ਗੁਰੂ, ਹਵਾ ਹੀ ਹੈ ਨਹੀਂ ਗੀ, ਬੜੀ ਪ੍ਰੋਬਲਮ ਹੈ। ਪਹਿਲਾਂ ਕਿਸ਼ਤ ਭਰਾਉਣੀ ਸੀਗੀ, ਉਹ ਹੈ ਨਹੀਂ, ਦੁਕਾਨ ਤੇ ਹੈ ਨਹੀਂ ਸੀ।
ਪਹਿਲਾਂ ਵੀ ਕਿਸੇ ਤੋਂ ਭਰਾਉਣੀ ਸੀਗੀ, ਉਹ ਦੁਕਾਨ ਤੇ ਹੈ ਨਹੀਂ ਸੀਗਾ। ਫਿਰ ਦੂਜੇ ਬੰਦੇ ਕੋਲ ਭੁੱਲ ਗਿਆ ਤੇ ਤੀਜੇ ਕੋਲ ਆਇਆ ਤੇ ਉਹ ਕਹਿੰਦਾ ਸਾਈਕਲ ਵਾਲਾ ਇੰਨਾ ਹੀ ਹੈ, ਉਹ ਪਿੰਨ ਹੈ ਨਹੀਂ ਗੀ। ਚਲੋ ਅੱਗੇ ਚੱਲਦੇ ਹਾਂ। ਵਾਹਿਗੁਰੂ ਜੀ। ਆ ਪਹੁੰਚ ਗਏ ਆਪਾਂ ਬਈ ਬਠਿੰਡਾ ਅੰਮ੍ਰਿਤਸਰ ਹਾਈਵੇ ਤੇ। ਬਠਿੰਡਾ ਬਾਹਠ ਕਿਲੋਮੀਟਰ, ਅਬੋਹਰ ਇੱਕ ਸੌ ਪੈਂਤੀ, ਸ਼੍ਰੀ ਗੰਗਾ ਨਗਰ ਇੱਕ ਸੌ ਤੇ ਸਤਾਸੀ ਕਿਲੋਮੀਟਰ। ਲਓ ਵੀ ਇੱਥੇ ਤੱਕ ਕੋਈ ਸੱਤ ਕਿਲੋਮੀਟਰ ਵਾਟ ਬਣਦੀ ਹੈ ਘਰੋਂ। ਬਾਕੀ ਵੇਖਦੇ ਹਾਂ। ਪੈਂਚਰ ਵਾਲਾ ਬਾਈ ਤਾਂ ਆ ਵੀ ਹੈਗਾ, ਪੁੱਛੀਏ ਜੇ ਹੈਗਾ। ਇੱਧਰਲੇ ਪਾਸੇ ਆ ਬਾਈ। ਹਵਾ ਭਰੀ ਹੋਊਗੀ ਇਹਦੀ ਹੈਂ?
ਉਹ ਲਾਲਾ ਹੋਰ ਹੈ ਨਹੀਂ ਚਾਰਜਰ ਯਾਰ।
ਫੋਟੋ ਖਿੱਚ ਲੈ ਸਕੈਨਰ ਦੀ ਓਏ, ਫੋਟੋ ਖਿੱਚ ਕੇ ਲੈ ਸਕੈਨਰ ਦੀ ਦੁਕਾਨ ਤੇ ਪਾ ਦੀ ਜਾ ਕੇ। ਬਸ ਠੀਕ ਆ ਫਿਰ। ਆਇਆ ਇੱਧਰ।
ਚਲ ਵੀ ਹਵਾ ਭਰੀ ਗਈ ਹੈ ਬਾਈ ਜੀ। ਹਵਾ ਦੀ ਕੋਈ ਸੇਵਾ ਹੀ? ਚਲੋ ਠੀਕ ਹੈ, ਧੰਨਵਾਦ ਜੀ। ਵਾਹਿਗੁਰੂ ਜੀ। ਲੈ ਵੀ ਹਵਾ ਭਰ ਲਈ ਆਪਾਂ ਹੁਣ ਜਾ ਕੇ। ਸੱਤ ਕਿਲੋਮੀਟਰ ਬਿਨਾਂ ਹਵਾ ਤੋਂ ਆਏ, ਮਤਲਬ ਪਿਛਲੇ ਟਾਇਰ 'ਚ ਹਵਾ ਘੱਟ ਸੀਗੀ ਤੇ ਹੁਣ ਠੀਕ ਹੈ, ਹੁਣ ਥੋੜ੍ਹਾ ਜ਼ੋਰ ਘੱਟ ਲੱਗੂਗਾ। ਪਰ ਆਪਾਂ ਤਾਂ ਜ਼ੋਰ ਵਾਸਤੇ ਆਉਂਦੇ ਹਾਂ, ਪਰ ਹਵਾ ਘੱਟ ਰਹੂਗੀ ਤਾਂ ਟਾਇਰ ਖਰਾਬ ਹੋਣਗੇ, ਐਵੇਂ ਕੰਮ ਖਰਾਬ ਹੋ ਜਾਊਗਾ। ਚਲੋ ਚੱਲਦੇ ਹੁਣ ਅੱਗੇ ਪਾਣੀ। ਹਾਂਜੀ, ਇਹ ਆ ਗਿਆ ਆਪਣਾ ਸੀ ਐਨ ਜੀ ਪੰਪ। ਮੇਰਾ ਲਾਈਟ ਆ ਗਈ ਤਾਂ ਹੀ ਸੀ ਐਨ ਜੀ ਭਰਨ ਲੱਗ ਗਏ, ਨਹੀਂ ਤਾਂ ਮੈਂ ਪਹਿਲਾਂ ਆਇਆ ਸੀ ਨਾ ਉਦੋਂ ਨਹੀਂ ਭਰਦੇ ਪਏ ਸੀਗੇ। ਆਹ ਬੜੀ ਪ੍ਰੋਬਲਮ ਰਹਿੰਦੀ ਇੱਥੇ। ਆਹ ਆ ਗਿਆ ਆਪਣਾ ਫੈਕਟਰੀ ਆਊਟਲੈਟ, ਗੰਦ ਪਿੱਲ ਖਾਣ ਦਾ ਸਿਸਟਮ। ਗੰਦ ਪਿੱਲ ਹੀ ਆ ਇੱਥੇ ਹੁਣ, ਹੈਲਦੀ ਦਾ ਕੁਛ ਮਿਲਦਾ ਨਹੀਂਗਾ, ਪਰ ਕਦੀ ਕਦੀ ਖਾਧਾ ਜਾਂਦਾ ਸੀ। ਵਾਹ ਗੁਰੂ। ਚਲੋ ਥੋੜ੍ਹੀ ਵਾਟ ਰਹਿ ਗਈ। ਵੈਸੇ ਤਾਂ ਆਹ ਜਗ੍ਹਾ ਰਹੀ ਉਹ ਜਿੱਥੇ ਆਪਾਂ ਪਾਣੀ ਪੀਣਾ ਸੀਗਾ, ਇੱਥੇ ਟੈਂਕੀ ਲੱਗੀ ਆ, ਇੱਥੋਂ ਪਾਣੀ ਪੀ ਲੈਣਾ ਸੀ। ਪਰ ਮੈਂ ਕਹਿੰਦਾ ਵੀ ਹਜੇ ਘੰਟਾ ਪੂਰਾ ਚ ਸਾਈਕਲ ਲਗਾਤਾਰ ਚਲਾਈਏ, ਸਤਾਰਾਂ ਕਿਲੋਮੀਟਰ ਹੋਰ ਸਾਈਕਲ ਚਲਾਉਣਾ। ਵੇਖਦੇ ਕਿੱਥੇ ਪਹੁੰਚਦੇ ਆਪਾਂ, ਫਿਰ ਉਸ ਤੋਂ ਬਾਅਦ ਘਰ ਨੂੰ ਵਾਪਸੀ ਕਰਾਂਗੇ। ਪਾਣੀ ਪੀ ਲਈਏ ਯਾਰ, ਹਨਾ, ਪਾਣੀ ਦੀ ਐਵੇਂ ਉਹ ਨਾ ਕਰੀਏ, ਪਾਣੀ ਪੀ ਲਈਏ ਪਹਿਲਾਂ।
ਇਹ ਆਪਾਂ ਅੱਜ ਲਿਆਂਦਾ ਐਲਕਲਾਈਨ ਵਾਟਰ, ਥੋੜ੍ਹਾ ਜਿਹਾ ਮਿਕਸ ਕੀਤਾ, ਜ਼ਿਆਦਾ ਨਹੀਂ, ਤੇ ਅੱਜ ਆਹ ਪੀਵਾਂਗੇ। ਚਲੋ ਵੀ ਪਾਣੀ ਪੀ ਲਿਆ, ਹੁਣ ਨਿਕਲ ਗਏ ਅੱਗੇ ਨੂੰ। ਬਸ ਆਪਾਂ ਅੱਜ ਤੀਹ ਪੈਂਤੀ ਕਿਲੋਮੀਟਰ ਕੱਢਾਂਗੇ, ਕੋਸ਼ਿਸ਼ ਤਾਂ ਕਰਾਂਗੇ ਪੂਰੀ, ਬਾਕੀ ਵੇਖਦੇ ਹਾਂ, ਕੋਈ ਗੱਲ ਨਹੀਂ। ਅਰੇ ਵਾਹਿਗੁਰੂ ਭਲੀ ਕਰੇ। ਅਗਲਾ ਪਾਣੀ ਆਪਾਂ ਉਹ ਰਿਲਾਇੰਸ ਦੇ ਪੰਪ 'ਤੇ ਪੀਵਾਂਗੇ ਤੇ ਉੱਥੋਂ ਨਾਲੇ ਪਾਣੀ ਭਰ ਲਾਂਗੇ ਹੋਰ। ਵਾਹਿਗੁਰੂ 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 ਵਾਹਿਗੁਰੂ। ਕਰਨ ਕੋ ਆਜ ਸੰਗਰੀਐ। ਇਹ ਪਿੰਡ ਦਾ ਨਾਮ ਹੈ ਜੀ ਕਲੇਰਾਂ, ਕਲੇਰ ਪਿੰਡ। ਆਪਾਂ ਸਰਵਿਸ ਰੋਡ ਤੇ ਆ। ਉਹ ਗੱਡੀਆਂ ਦੀ ਆਵਾਜਾਈ ਉਧਰਲੇ ਪਾਸੇ ਬਾਹਲੀ ਆ, ਹੈ ਤਾਂ ਕੁਛ ਵੀ ਨਹੀਂਗਾ। ਇੱਧਰ ਕੱਚਾ ਰੋਡ ਆ ਗਿਆ, ਚੜ੍ਹ ਹੀ ਜਾ ਭਰਾਵਾ, ਇੱਧਰ ਇੱਧਰ ਹੀ ਚੜ੍ਹ ਜਾ ਮੇਨ ਰੋਡ ਤੇ। ਚਾਕੂ ਰੱਖੇ ਸਾਈਆਂ, ਮਾਰ ਸਕੇ ਨਾ ਕੋਈ। ਵਾਹਿਗੁਰੂ। ਹਵਾ ਇੱਧਰ ਦੀ ਚੱਲੀ ਜਾਂਦੀ, ਇੱਧਰ ਦੀ। ਮੈਨੂੰ ਵੈਸੇ ਕੋਈ ਫਰਕ ਨਹੀਂ ਲੱਗਦਾ ਪਿਆ ਗਾ। ਹਾਂ, ਕਿਤੇ ਕਿਤੇ ਭਾਰਾ ਜਿਹਾ ਲੱਗਣ ਲੱਗ ਜਾਂਦਾ, ਪਰ ਉਹ ਵੀ ਫਰਕ ਲੱਗਦਾ ਨਹੀਂਗਾ। ਵਧੀਆ ਗੱਡੀ ਗੱਡੀ ਮੇਰਾ ਸਾਈਕਲ ਵਧੀਆ ਚੱਲਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਗੀ। ਇਹ ਆਪਣਾ ਮੋੜ ਆ ਗਿਆ ਜੀ ਮਿਸ਼ਰੀ ਵਾਲਾ। ਇੱਧਰ ਮੰਡ ਵਾਲਾ ਜਾਂਦੀ ਆ, ਇੱਧਰ ਮੰਡ ਵਾਲੇ, ਇੱਧਰ ਮਿਸ਼ਰੀ ਵਾਲੇ ਸੜਕ ਜਾਂਦੀ ਹੈ, ਬਣਨੀ ਹੈ ਸੜਕ ਨਾ ਇਹ। ਤੇ ਆਹ ਮਾਹੌਲ ਆ। ਤੇ ਆਪਾਂ ਪਹੁੰਚ ਚੁੱਕੇ ਹਾਂ ਚੰਦ ਬਾਜੇ। ਬਸ ਚੰਦ ਬਾਜੇ ਦਾ ਫਲਾਈਓਵਰ ਚੜ੍ਹ ਕੇ ਉੱਥੋਂ ਬੈ ਬੈਕ ਮੁੜ ਜਾਂਗੇ, ਵਾਪਸੀ ਕਰ ਲਾਂਗੇ। ਲਓ ਵੀ ਆਪਾਂ ਫਲਾਈਓਵਰ ਚੜ੍ਹ ਕੇ ਥੱਲੇ ਉਤਰ ਜਾਂਦੇ ਹਾਂ। ਪੂਰੇ ਇੱਕ ਘੰਟੇ ਦੇ ਵਿੱਚ ਆਪਾਂ ਪੰਦਰਾਂ ਸੋਲਾਂ ਕਿਲੋਮੀਟਰ ਕੱਢਿਆ ਪੱਕਾ। ਅਰਾਊਂਡ ਘੰਟੇ ਦੇ ਵਿੱਚ ਆਪਾਂ ਇੰਨਾ ਹੀ ਸੋਲਾਂ ਸਤਾਰਾਂ ਕਿਲੋਮੀਟਰ ਕੱਢ ਸਕਦੇ ਹਾਂ। ਬਹੁਤ ਸ਼ਾਨਦਾਰ ਸਫ਼ਰ ਆ, ਮਜ਼ਾ ਆ ਗਿਆ ਪੂਰਾ, ਘੈਂਟ ਕੰਮ ਹੋ ਗਿਆ ਪੂਰਾ, ਮਿਹਨਤ ਹੈ, ਸ਼ੁਕਰ ਹੈ ਵਾਹਿਗੁਰੂ ਦਾ। ਵਾਹਿਗੁਰੂ। ਬਸ ਆਪਾਂ ਹੁਣ ਥੱਲੇ ਉਤਰ ਗਏ, ਉੱਥੋਂ ਫਿਰੋਜ਼ਪੁਰ ਚ ਐਂਟਰ ਹੋ ਕੇ ਤੇ ਵਾਪਸ ਆ ਜਾਂਗੇ। ਇੱਕ ਤਰ੍ਹਾਂ ਦਾ ਬਾਰਡਰ ਹੀ ਵੱਜੂਗਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਥੇ ਆ ਕੇ ਥੋੜ੍ਹੇ ਜਿਹੇ ਪੈਡਲ ਛੱਡੇ ਆ, ਨਹੀਂ ਤਾਂ ਚੱਲ ਸੋ ਚੱਲ ਪੈਡਲ ਮਾਰੀ ਜਾਣਾ ਮਾਰੀ ਜਾਣਾ। ਹੁਣ ਤਾਂ ਨਾ ਸਰੀਰ ਜਮਾਂ ਹੀ ਮਤਲਬ ਥਕਾਵਟ ਮੰਨਦਾ ਹੀ ਨਹੀਂਗਾ। ਵਾਹ, ਆਹ ਲਿਖਿਆ ਆ ਗਿਆ ਆਪਣਾ ਧੰਨਵਾਦ, ਜ਼ਿਲ੍ਹਾ ਫਰੀਦਕੋਟ ਦੀ ਹੱਦ ਖਤਮ ਹੁੰਦੀ ਆ। ਆਹ ਆ ਗਏ ਆਪਣੇ ਕਹੀਆਂ ਬਣਾਉਣ ਵਾਲੇ, ਹਨਾ। ਤੇ ਆਪਾਂ ਅਫੀਸ਼ੀਅਲੀ ਫਿਰੋਜ਼ਪੁਰ 'ਚ ਐਂਟਰ ਹੋ ਗਏ ਆ, ਬਾਰਡਰ ਹੀ ਹੋ ਗਿਆ ਆਪਣੇ ਵਾਸਤੇ। ਚਲੋ ਵਾਹਿਗੁਰੂ ਮਿਹਰ ਕਰੇ, ਕਿਸੇ ਦਿਨ ਦੁਨੀਆ ਦੇ ਬਾਰਡਰ ਪਾਰ ਕਰਾਂਗੇ, ਦੁਨੀਆ ਘੁੰਮਾਂਗੇ ਆਪਾਂ। ਰਾਈਟ ਸਾਈਡ ਲੈ ਲਈਏ, ਖੱਬੇ ਪਾਸੇ ਜੰਡ ਵਾਲਾ, ਤੇ ਆਪਾਂ ਇੱਥੋਂ ਯੂ ਟਰਨ ਲੈ ਕੇ ਤੇ ਵਾਪਸੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਲਿਖਿਆ ਸਾਹਮਣੇ ਫੱਟੀ ਵਾਈ ਆ, ਫੱਟੀ ਤੇ ਊੜਾ ਐੜਾ ਈੜੀ ਸੱਸਾ ਹਾ ਕੱਕਾ ਖੱਖਾ ਗੱਗਾ ਘੱਗਾ ਨਹੀਂ ਆ, ਚੱਚਾ ਛੱਜਾ ਜੱਜਾ ਚੱਜਾ ਮਾਮਾ, ਪਤਾ ਨਹੀਂ ਅੱਗੇ ਤਾਂ ਮੈਨੂੰ ਪੜ੍ਹਨਾ ਵੀ ਨਹੀਂ ਆਉਂਦਾਗਾ। ਆਈ ਲਵ ਜੰਡ ਵਾਲਾ, ਵਾਹਿਗੁਰੂ ਮਿਹਰ ਕਰਨ। ਆਹ ਜੰਡ ਵਾਲਾ ਆ ਗਿਆ ਜੀ। ਹਾਂ, ਜਨਮ ਭੂਮੀ ਧੰਨ ਧੰਨ ਦਰਵੇਸ਼ ਬਾਬਾ ਕਾਹਨ ਅਵਤਾਰੀ ਜੀ, ਜੰਡ ਵਾਲਾ। ਚੱਲ ਗਏ ਹੁਣ ਵਾਪਸੀ ਕਰੀਏ। ਵਾਹਿਗੁਰੂ, ਚੱਲ ਭਾਊ ਚੱਲ ਚੱਲ ਚੱਲ। ਵਾਹਿਗੁਰੂ। ਇੱਥੋਂ ਤੱਕ ਮੇਰਾ ਕਿਲੋਮੀਟਰ ਕਿੰਨੇ ਬਣ ਗਏ ਇੱਥੋਂ ਤੱਕ ਵੇਖਦੇ ਆਂ। ਵਾਹਿਗੁਰੂ ਜੀ। ਅੱਗੇ ਜਾ ਕੇ ਪੰਪ ਤੇ ਪਾਣੀ ਪੀਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਾਰਾਂ ਕਿਲੋਮੀਟਰ ਬਣ ਗਈ ਇੱਥੋਂ ਤੱਕ, ਸਤਾਰਾਂ ਕਿਲੋਮੀਟਰ ਆਉਣ ਜਾਣ ਪੈਂਤੀ ਕਿਲੋਮੀਟਰ, ਚੌਂਤੀ ਕਿਲੋਮੀਟਰ ਬਣ ਗਿਆ ਸਫ਼ਰ। ਚਲੋ ਉੱਥੇ ਚੱਲਦੇ ਆਂ ਪੰਪ ਤੇ, ਪਾਣੀ ਪੂਣੀ ਪੀਨੇ ਆ ਤੇ ਫਰੈਸ਼ ਹੁੰਨੇ ਥੋੜ੍ਹਾ ਜਿਹਾ, ਪਰ ਪੰਜ ਕੁ ਮਿੰਟ ਵੇਟ ਕਰਕੇ ਫਿਰ ਅੱਗੇ ਚੱਲਾਂਗੇ। ਬਠਿੰਡਾ ਇਕਹੱਤਰ ਕਿਲੋਮੀਟਰ, ਕੋਟਕਪੂਰਾ ਛੱਬੀ, ਫਰੀਦਕੋਟ ਤੇਰਾਂ ਕਿਲੋਮੀਟਰ, ਪਰ ਆਪਣਾ ਘਰ ਤੇਰਾਂ ਤੋਂ ਚਾਰ ਗਾਂ ਸਤਾਰਾਂ ਕਿਲੋਮੀਟਰ, ਮਤਲਬ ਚਾਰ ਹੋਰ ਕਿਲੋਮੀਟਰ। ਵਾਹਿਗੁਰੂ ਜੀ।
ਆਜੂਗੀ ਬਣਾਉਣੀ।
ਹਾਂ ਹਾਂ, ਪਰ ਮੈਂ ਜਾ ਕੇ ਵੇਖਾਂਗੇ ਕਦੋਂ ਟਾਈਮ ਲੱਗੂਗਾ ਇਹਨੂੰ ਬਣਾਉਣ ਤੇ, ਓਏ ਸਮਾਂ ਚਾਹੀਦਾ ਨਾ। ਚੱਲ ਵੇਹਨੇ ਆ ਇਹ।
ਬਹੁਤ ਵਧੀਆ ਬੰਦਾ ਤੂੰ।
ਧੰਨਵਾਦ ਭਾਈ ਤੇਰਾ ਬਹੁਤ ਬਹੁਤ।
ਚਾਹ ਪੀ ਜਾਂਦਾ।
ਨਾ ਬਾ ਮਿਹਰਬਾਨੀ ਭਾਈ।
ਆਈ ਕਹਿ ਦੇਣ ਕਾਰ ਕੂਰ ਤੇ।
ਹਾਂ ਹਾਂ ਜ਼ਰੂਰ ਜ਼ਰੂਰ ਜ਼ਰੂਰ। ਇਹਦਾ ਗੱਡੀ ਦੀ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਆਪਣੀ। ਵਾਹਿਗੁਰੂ ਜੀ। ਸਾਈਕਲ ਬਿਮਾਰ ਹੋ ਗਏ ਜੀ। ਓਏ ਹੋਏ, ਥੋੜ੍ਹਾ ਟਾਈਟ ਹੋ ਗਿਆ ਕੰਮ ਜਮਾਂ ਹੀ, ਇਹਦਾ ਜਮਾਂ ਹੀ ਕੰਮ ਖਰਾਬ ਹੋ ਗਿਆ ਯਾਰ। ਸਾਈਕਲ ਥੋੜ੍ਹਾ ਟਾਈਟ ਹੋ ਗਿਆ ਕੰਮ। ਚੱਲ ਵੇਹਨੇ ਆ, ਰੋੜ ਕੇ ਲੈ ਕੇ ਜਾਂਦੇ ਆ ਫਿਰ, ਹੋਰ ਕੀ ਕਰਦੇ ਆ। ਸਾਈਕਲ ਦਾ ਕੰਮ ਵਿਗੜ ਗਿਆ ਜੀ, ਪੈਡਲ ਪੈਡਲ ਟਾਈਟ ਹੋ ਗਏ।
ਅੱਗੇ ਤੋਂ ਸੰਦ ਪੇਟਾ ਨਾਲ ਲੈ ਕੇ ਆਉਣਾ ਪੈਣਾ ਕਰਨਾ, ਫੇਰ ਹੀ ਬਣਨੀ ਗੱਲ। ਹੈਂ, ਆਹ ਟਾਈਟ ਹੋ ਗਿਆ, ਆਹ ਆਵੇ ਨਾ। ਇਹ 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 ਨਾ ਅੱਗੇ ਵੀ ਪ੍ਰੋਬਲਮ ਆਈ ਸੀ ਮੈਨੂੰ। ਦੇਖਦੇ ਹਾਂ ਕਿੱਥੇ ਤੱਕ ਚੱਲਦਾ, ਫਿਰ ਉੱਤੋਂ ਤੱਕ ਲੈ ਕੇ ਚੱਲਦੇ ਹਾਂ। ਵਾਹਿਗੁਰੂ ਜੀ। ਇਹ ਅੱਗੇ ਵੀ ਪ੍ਰੋਬਲਮ ਆਈ ਸੀ ਮੈਨੂੰ, ਉਹਨੇ ਮੈਨੂੰ ਕਿਹਾ ਪੁਲ ਥੱਲੇ, ਫੇਰ ਆ ਗਈ ਪ੍ਰੋਬਲਮ। ਓਏ ਐਂ ਹੀ ਲੈ ਚੱਲਦੇ ਮੇਰੇ ਖਿਆਲ ਨਾਲ, ਇੰਨੇ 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 ਨਹੀਂ ਚੱਲ ਕੇ ਐਂ ਹੀ ਲੈ ਚੱਲਦੇ ਹਾਂ, ਐਂ ਲੈ ਚੱਲਦੇ ਐਂ ਕਰਕੇ। ਕਿਆ ਬਾਤਾਂ ਨੇ, ਇਹਨੂੰ ਐਂ ਲੈ ਚੱਲਦੇ ਹਾਂ ਐਂ ਕਰਕੇ, ਦੇਖਦੇ ਹਾਂ ਕਿੱਥੇ ਤੱਕ ਚੱਲਦਾ। ਫਿਰ ਬੈਕ ਕਰਕੇ ਤੇ ਐਂ ਚਲਾ ਲਾਂਗੇ। ਆਵੇ ਟਾਈਟ ਹੋ ਗਿਆ ਇੱਥੇ, ਬੈਕ ਕਰਕੇ ਫਿਰ ਐਂ ਕਰਕੇ, ਫਿਰ ਬੈਕ ਕਰਕੇ, ਫਿਰ ਐਂ ਕਰਕੇ। ਕਹਿਣ ਦਾ ਮਤਲਬ ਵੀ ਸਾਈਕਲ ਨਵਾਂ ਲੈਣਾ ਪੈਣਾ, ਫੇਰ ਜਾ ਗੱਲ ਬਣਨੀ ਆ। ਇਹ ਲੰਮੀ ਰੇਸ ਦਾ ਘੋੜਾ ਰਹਿ ਨਹੀਂ ਗਿਆ ਹੁਣ। ਅੱਗੇ ਵੀ ਇੱਕ ਵਾਰੀ ਰਿਪੇਅਰ ਕਰਾਇਆ ਪਰ ਗੱਲ ਬਣੀ ਨਹੀਂ। ਵਾਹ ਗੁਰੂ ਵਾਹ ਗੁਰੂ, ਫੇਰ ਟਾਈਟ ਹੋ ਗਿਆ। ਬੈਕ ਕਰੋ, ਫੇਰ ਕਰੋ, ਬੈਕ ਕਰਕੇ ਫੇਰ ਅੱਗੇ ਪੈਡਲ ਮਾਰਨੇ। ਚਲੋ ਇੰਨੇ ਨਾਲ ਵੀ ਕੰਮ ਚੱਲੀ ਜਾਵੇ ਬਹੁਤ ਆ। ਹੈਂ, ਇਹ ਕਿਹੜਾ ਤੇਲ ਮੁੱਕ ਗਿਆ ਹੈਂ? ਅੱਜ ਤਾਂ ਪੰਦਰਾਂ ਕਿਲੋਮੀਟਰ ਹੀ ਕੱਢਿਆ ਸੀਗਾ, ਮੈਂ ਸੋਚਿਆ ਸੌ ਕਿਲੋਮੀਟਰ ਕੱਢਾਂਗੇ ਕਿਸੇ ਦਿਨ ਨੂੰ, ਪਰ ਇਹ ਸੌ ਵਾਲਾ ਹੈ ਨਹੀਂਗਾ। ਚੱਲ ਚੰਗੀ ਗੱਲ ਹੈ, ਜਿਹੜਾ ਨੇੜੇ ਨੇੜੇ ਹੀ ਆ ਕੰਮ ਹੋ ਗਿਆ। ਵਾਹ ਗੁਰੂ। ਰਿਹਾ ਸਾਹਮਣੇ ਮੇਰੇ ਖਿਆਲ ਨਾਲ ਪੁਲ ਥੱਲੇ ਬਾਈ ਨੇ ਕਿਹਾ ਸੀਗਾ ਉੱਥੇ ਹੈਗਾ ਪੈਂਚਰ ਵਾਲਾ, ਹੈਗਾ ਤਾਂ ਬਾਈ, ਹਜੇ ਸਾਰੇ ਲੱਗਾ ਵਾ ਪੈਂਚਰ ਪੁੰਚਰ ਦੇ ਇੱਕ 'ਚ। ਪੁੱਛਦੇ ਹਾਂ ਬਾਈ ਨੂੰ ਤੇ ਬਣ ਗਈ ਗੱਲ ਤਾਂ। ਉਹ ਵਾਹਿਗੁਰੂ ਜੀ, ਉਹ ਵਾਹਿਗੁਰੂ ਜੀ। ਬਾਈ ਸਾਈਕਲਾਂ ਵਾਲੇ ਆਈ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਆ ਸਾਈਕਲ ਥੋੜ੍ਹਾ ਵੇਖਣਾ ਸੀਗਾ, ਚਲੋ ਕਰ ਲਓ ਪਹਿਲਾਂ ਤਾਂ ਇਹ ਕੰਮ। ਦੱਸਿਓ ਬਾਈ ਇੱਧਰ। ਆ ਨਾ ਆਹ ਚਾਬੀ ਦਾ ਮੇਨ ਸਿਸਟਮ ਹੈ, ਆਹ ਚਾਬੀ ਲੱਗਦੀ ਹੈ ਇੱਥੇ ਤੇ ਉਹ ਐਂ ਘੁਮਾਉਣਾ ਹੁੰਦਾ ਬਸ। ਠੀਕ ਹੈ, ਚੱਲ ਠੀਕ ਹੈ ਨਾ। ਚਲ ਮੈਂ ਕਿਹਾ ਅੰਕਲ ਜਦੋਂ ਤੱਕ ਕਰਨਗੇ ਉਸ ਤੋਂ ਬਾਅਦ ਆਪਾਂ ਕਰ ਲੈਣਾ।
ਬਹੁਤ ਧੰਨਵਾਦ ਜੀ। ਕੋਈ ਸੇਵਾ ਜੀ? ਹਾਂ, ਨਾ ਨਹੀਂ ਨਹੀਂ, ਬਸ ਇਸੇ ਦਾ ਹੀ ਉਹ ਨਾ ਖੁੱਲ੍ਹ ਗਿਆ ਸੀਗਾ ਜੀ, ਉਹ ਬਾਹਰ ਨੂੰ ਆ ਗਿਆ ਤੇ ਫਿਰ ਜਾਮ ਹੋ ਗਿਆ ਤੇ ਹੱਥ ਇਹਦੇ ਵਿੱਚ ਧੁਲ ਗਈ। ਚਲੋ ਮਿਹਰਬਾਨੀ ਜੀ। ਉਹ ਵਾਹਿਗੁਰੂ ਜੀ। ਉਹ ਆਪਣੇ ਉਹ ਹੈਗੇ ਨੀ ਉਹ ਸੰਦ ਬਣਾਉਣ ਵਾਲੇ ਬਾਹਰ ਬੈਠੇ, ਉਹ ਕਹਿੰਦੇ ਬਾਪੂ ਕੋਲ ਚਲੇ ਜਾਓ। ਬਾਬਾ ਉਹਨਾਂ ਨੂੰ ਦੱਸਤਾ ਵੀ ਕਿੱਥੇ ਜੇ ਹੈਗਾ, ਨਹੀਂ ਤਾਂ ਔਖਾ ਹੋ ਜਾਣਾ ਸੀ ਮੈਨੂੰ। ਚਲੋ ਵਾਹਿਗੁਰੂ ਜੀ, ਧੰਨਵਾਦ ਬਾਪੂ ਜੀ, ਮਿਹਰਬਾਨੀ ਜੀ ਬਹੁਤ ਬਹੁਤ। ਚਲੋ ਬਈ ਚੱਲ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਪਹਿਲਾਂ ਹੀ ਖੁੱਲ੍ਹ ਗਿਆ ਸੀ, ਹੁਣ ਇਹਨੂੰ ਨਾ ਗੌਰ ਨਾਲ ਦਿਖਾਉਂਦੇ ਆ ਵੀ ਕੀ ਹਿਸਾਬ ਕਿਤਾਬ ਇਹਦਾ। ਤੇ ਹੁਣ ਚੱਲੇ ਹਾਂ ਆਪਾਂ ਪੰਪ ਤੇ, ਉਹਤੇ ਪਾਣੀ ਪੂਣੀ ਪੀਂਦੇ ਆ। ਤੇ ਐਂ ਆ ਵੀ ਬੰਦਾ ਹੱਥ ਪੱਲਾ ਆਪ ਹੀ ਮਾਰਦਾ ਰਵੇ ਨਾ, ਤੇ ਹੁਣ ਕਿੱਥੇ ਮੈਂ ਵੇਟ ਕਰਨੀ ਸੀ ਓਨੀ, ਤੇ ਕਿੱਥੇ ਮੇਰਾ ਕੰਮ ਆਪਣੇ ਆਪ ਹੀ ਉਹ ਪੰਜ ਮਿੰਟ 'ਚ ਹੀ ਹੋ ਗਿਆ। ਨਾਲ ਨਾਲ ਨਾਮ ਜਪੀ ਚੱਲੇ ਨਾ, ਤੇ ਵਾਹਿਗੁਰੂ ਮਿਹਰ ਬਹੁਤ ਕਰਦੇ ਆ। ਇੱਕ ਬਾਪੂ ਜੀ ਮਿਹਰ, ਬਾਪੂ ਜੀ ਕਹਿੰਦੇ ਵੀ ਕੋਈ ਸੇਵਾ ਨਹੀਂ। ਮੈਂ ਬਹੁਤ ਬਹੁਤ ਧੰਨਵਾਦ ਜੀ। ਰਿਲਾਇੰਸ ਦਾ ਪੰਪ, ਰਿਲਾਇੰਸ ਦਾ ਪੰਪ। ਚਲੋ ਵੀ ਪਹੁੰਚ ਗਏ ਇੱਥੇ, ਪਾਣੀ ਪੂਣੀ ਪੀਂਦੇ ਆ ਤੇ ਫਰੈਸ਼ ਹੁੰਦੇ ਆ। ਇਸ ਟਾਈਮ ਪਾਣੀ ਪੂਰਾ ਤੱਤਾ ਤੱਤਾ, ਠੰਡਾ ਨਹੀਂ ਗਾ ਪਾਣੀ, ਇਹ ਬਹੁਤ ਚੰਗੀ ਗੱਲ ਹੈ। ਇੱਧਰਲੇ ਪਾਸੇ ਠੰਡਾ ਵੈਸੇ ਤਾਂ, ਤੇ ਪਰ ਆਪਾਂ ਆਹੀ ਭਰਾਂਗੇ, ਬਾਅਦ ਚ ਪੀਣਾ ਬਹੁਤ ਔਖਾ ਹੋ ਜਾਂਦਾ। ਹੋਣਾ ਵੈਸੇ ਵੀ ਇਹਨੇ ਗਰਮੀ ਆ, ਗਰਮੀ ਪੀਤਾ ਜਾਵੇ ਚੰਗਾ। ਵਾਹਿਗੁਰੂ ਜੀ, ਵਾਹਿਗੁਰੂ।
ਤੇ ਚੱਲਦੇ ਆਂ ਫਿਰ ਅੱਗੋਂ ਵਾਪਸੀ ਕਰਦੇ। ਦਿਨ ਖੜਾ, ਟਾਈਮ ਮੇਰੇ ਕੋਲ ਦੇਖਿਆ ਨਹੀਂ ਮੈਂ ਟਾਈਮ ਕਿੰਨਾ ਹੋ ਗਿਆ। ਟਾਈਮ ਕਿੰਨਾ ਹੋ ਗਿਆ? ਸਵਾ ਛੇ, ਛੇ ਗਿਆਰਾਂ ਹੋ ਗਿਆ ਟਾਈਮ। ਤੇ ਚਲੋ ਨਿਕਲਦੇ ਆਂ ਫਿਰ ਇੱਥੋਂ। ਦਿਨ ਤਾਂ ਆਉਣਾ ਆ ਵੀ ਪ੍ਰੈਕਟਿਸ ਲੱਤਾਂ ਲੁੱਤਾਂ ਦੀ ਐਕਸਰਸਾਈਜ਼ ਕਰਕੇ ਨਾ ਤੇ ਹੁਣ ਵੱਧ ਸਫ਼ਰ ਕੱਢਿਆ ਜਾਂਦਾ। ਵੇਖਦੇ ਆਂ। ਆਹ ਸਾਈਕਲ ਹੁਣ ਆਪਣਾ ਸਾਈਕਲ ਬਿਮਾਰ ਹੋਣ ਲੱਗ ਗਿਆ। ਚਲੋ ਜੀ ਚੱਲੀਏ ਹੁਣ ਵਾਪਸੀ। ਹੁਣ ਚੱਲ ਪਿਆ ਫੇਰ। ਬਵੰਜਾ ਪਰਸੈਂਟ ਬੈਟਰੀ ਪਈ ਆ, ਇਹਦਾ ਮਤਲਬ ਬੈਟਰੀ ਬੂਟਰੀ ਤਾਂ ਚੰਗੀ ਕੱਢਦੀ ਜਾਂਦੀ। ਹੁਣ ਘਰੇ ਜਾ ਕੇ ਪਤਾ ਲੱਗੂਗਾ ਵੀ। ਇੱਕ ਬਾਈ ਨਾ ਪੁੱਛਦੇ ਵੀ ਤੁਸੀਂ ਬਾਈ ਵਲੌਗਰ ਹੋ? ਮੈਂ ਕਿਹਾ ਹਾਂਜੀ। ਕਹਿੰਦਾ ਸਾਈਕਲ ਤੇ ਰਹਿੰਦੇ ਹੋ? ਹਾਂਜੀ। ਸਾਈਕਲ ਵਾਲੇ ਨੂੰ ਨਾ ਵੱਖਰੀ ਰਿਸਪੈਕਟ ਜੀ ਦਿੰਦੇ ਆ। ਤੇ ਉਹਨੇ ਕਹਿੰਦੇ ਚਾਹ ਪਾਣੀ ਸੇਵਾ ਨਹੀਂ ਬਾਈ, ਧੰਨਵਾਦ। ਮੈਂ ਕਿਹਾ ਬਹੁਤ ਬਹੁਤ। ਤੇ ਆਪਾਂ ਬੜਾ ਮਜ਼ਾ ਆਉਂਦਾ ਯਾਰ ਸਾਈਕਲਿੰਗ ਕਰਨ ਦਾ। ਚਲੋ ਦੇਖਦੇ ਹਾਂ, ਮਾਹੌਲ ਬਣਾਉਂਦੇ ਹਾਂ ਕੀ ਬਣਦਾ। ਵਾਹਿਗੁਰੂ ਦੀ ਕਿਰਪਾ ਚਾਹੀਦੀ ਆ। ਆਪਣੇ ਕੋਲ ਟੱਲੀ ਜਾਣੀ ਕਿ ਨਹੀਂ ਤਾਂ ਅਗਲੇ ਨੂੰ ਮਾਰ ਦਈਏ। ਬਾਈ ਫੋਨ ਤੇ ਲੱਗਿਆ, ਇੱਧਰ ਹੀ ਲਈ ਆਉਂਦਾ। ਹੁਣ ਮੇਰੀ ਸਪੀਡ ਜ਼ਿਆਦਾ, ਇਹ ਹੌਲੀ ਜਾਈ ਜਾਂਦਾ। ਮਗਰੋਂ ਕੋਈ ਚੀਜ਼ ਤਾਂ ਨਹੀਂ ਆਉਂਦੀ। ਚੱਲ ਟਪਾ ਦਿੰਦੇ ਆ। ਚੱਲ ਫਿਰ ਅੱਜ ਇਹਨੂੰ ਓਵਰਟੇਕ ਕਰਦੇ ਆ। ਐਂ ਤਾਂ ਮੈਂ ਕਿਹਾ ਵੀ ਨਾ ਤਾਂ ਟੱਲੀ ਹੈਗੀ ਆ, ਨਾ ਕੋਈ ਆਵਾਜ਼ ਮਾਰ ਸਕਦੇ ਆ, ਉਹਨੂੰ ਕਿਹੜਾ ਸੁਣਨੀ ਆ। ਆਹ ਟਰੈਕਟਰ ਦਾ ਆਪਦਾ ਆਵਾਜ਼ ਬਹੁਤ ਆ। ਚਲੋ ਆਪ ਹੀ ਹਿੰਮਤ ਮਾਰ ਕੇ ਤੇ ਟੱਪਾ ਲਿਆ। ਪਿੱਛੇ ਵੇਖ ਕੇ ਮਾੜਾ ਜਿਹਾ ਵੀ ਕੋਈ ਟ੍ਰੈਫਿਕ ਤਾਂ ਨਹੀਂ ਆਉਂਦਾਗਾ। ਆਹ ਬੀਬੀ ਇੰਨਾ ਭਾਰ ਲੱਦੀ ਫਿਰਦੀ ਆ, ਘਾਹ ਘੂਹ ਲੱਦ ਕੇ ਤੇ ਲਈ ਜਾਂਦੀ ਆ। ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ। ਅੱਗੇ ਨਾ ਟਰੱਕ ਲੰਘਿਆ ਇੱਕ ਮੇਰੇ ਕੋਲੋਂ, ਪਤਾ ਨਹੀਂ ਉਹਦੇ ਚ ਮੁਸ਼ਕ ਮਾਰਦਾ ਪਿਆ। ਹੁਣ ਗੈਸ ਦੀ ਸਮੈਲ ਆਈ ਜਾਂਦੀ ਬੜੀ ਭੈੜੀ, ਘਰੇਲੂ ਗੈਸ ਨਹੀਂ ਹੁੰਦੀ ਜਿਹੜੀ ਆਪਣੀ, ਬਹੁਤ ਜ਼ਿਆਦਾ ਮਾਰੀ ਜਾਂਦੀ ਆ। ਪਹੁੰਚ ਚੁੱਕੇ ਆ ਟਹਿਣੇ ਪਿੰਡ, ਟਹਿਣਾ। ਤੇ ਹਾਈਵੇ ਕਰਕੇ ਸੌਖਾ ਬਹੁਤ ਆ ਵੀ ਆ ਚਿੱਟੀ ਪੱਟੀ ਤੋਂ ਇੱਧਰਲੇ ਪਾਸੇ ਚਲਾਉਣਾ ਸੌਖਾ ਹੋ ਜਾਂਦਾ, ਨਹੀਂ ਤਾਂ ਥੋੜ੍ਹਾ ਜਿਹਾ ਲਿੰਕ ਰੋਡ ਤੇ ਨਾ ਔਖਾ ਹੋਇਆ ਕਰੂਗਾ ਆਪਾਂ ਨੂੰ ਜੇ ਕਿਤੇ ਸਫ਼ਰ ਕੀਤਾ। ਤੇ ਬਸ ਇੱਥੇ ਪਹੁੰਚਣ ਵਾਲੇ ਆ। ਇੱਥੋਂ ਬਾਅਦ ਆਪਣਾ ਸਫ਼ਰ ਹੈਗਾ ਸੱਤ ਕਿਲੋਮੀਟਰ, ਕਹਿਣ ਦਾ ਮਤਲਬ ਵੀ ਅੱਧ ਕਿਲੋਮੀਟਰ ਸ਼ਾਇਦ ਆ ਗਿਆ, ਅੱਧ ਆ ਗਿਆ ਆਪਾਂ, ਕੋਈ ਬਾਈ ਕਿਲੋਮੀਟਰ, ਬਾਈ ਤੇਈ, ਪਤਾ ਨਹੀਂ ਤੇਈ ਕਿਲੋਮੀਟਰ, ਚਲੋ ਆਈਡੀਆ ਹੀ ਹੈ, ਅੰਦਾਜ਼ਾ। ਰੂ ਹੌਲੀ ਸਪੀਡ ਬਹੁਤ ਵਧੀ ਪਈ ਆ।
ਆਪਾਂ ਇੱਥੋਂ ਸੱਜੇ ਹੋ ਜਾਈਏ, ਅੱਗੇ ਬਾਹਲਾ ਲਿੰਕ ਰੋਡ ਜਾ। ਵਾਹਿਗੁਰੂ ਜੀ ਵਾਹਿਗੁਰੂ। ਚੱਲ ਵੀ ਮਿੱਤਰਾ ਖਿੱਚ ਗੱਡੀ। ਵਾਹਿਗੁਰੂ ਜੀ। ਸੋ ਪਹੁੰਚ ਚੁੱਕੇ ਫਰੀਦਕੋਟ ਦੇ ਗੇਟ ਤੇ। ਉਹ ਬੱਲੇ, ਪਾਣੀ ਪੀ ਲਈਏ ਥੋੜ੍ਹਾ ਜਿਹਾ ਯਾਰ। ਸਮਾਂ ਛੇ ਵੱਜ ਕੇ ਸੈਂਤੀ ਮਿੰਟ, ਅਠੱਤੀ ਮਿੰਟ ਹੋ ਗਏ। ਚਲੋ ਟਾਈਮ ਤਾਂ ਅਜੇ ਕੁਛ ਵੀ ਨਹੀਂ ਹੋਇਆ ਹੈਗਾ, ਆਪਾਂ ਬੜੀ ਫੁਰਤੀ ਨਾਲ ਸਫ਼ਰ ਕੱਢਿਆ ਅੱਜ ਤਾਂ, ਮਜ਼ਾ ਹੀ ਆ ਗਿਆ। ਮੇਰੇ ਹੈੱਡਫੋਨ ਲੱਗੇ ਹੁੰਦੇ, ਮੈਨੂੰ ਪਤਾ ਲੱਗ ਜਾਂਦਾ ਕਿ ਫੋਨ ਫਾਨ ਆਇਆ ਕਿ ਨਹੀਂ ਆਇਆ ਹੈਗਾ। ਹੈਂ, ਰੁਮਾਲ ਬੰਨ੍ਹ ਕੇ ਜਾਈਦਾ, ਮੱਛਰੀ ਮੁੱਛਰੀ ਬਹੁਤ ਭੈੜੀ ਹੈ। ਐਨਕਾਂ ਲਾਈਆਂ ਹੋਈਆਂ ਵੀ ਅੱਖ ਦੇ ਵਿੱਚ ਨਾ ਕੋਈ ਕਣਕਣ ਜਾਂ ਪ੍ਰਿੰਟ ਭਰੁੰਟ ਨਾ ਵੜ ਜੇ, ਔਖਾ ਬਹੁਤ ਆ ਬਾਅਦ ਚੋਂ। ਚਲੋ ਜੀ, ਵਾਹਿਗੁਰੂ ਜੀ ਵਾਹਿਗੁਰੂ। ਬਸ ਇੰਨਾ ਕੁ ਰੁਕਦਾ ਨਾ ਮੈਂ, ਪਰ ਜਦੋਂ ਲੰਬੇ ਸਫ਼ਰ 'ਤੇ ਜਾਏਗੀ ਫਿਰ ਵੱਧ ਰੁਕਾਂਗੇ। ਫਿਲਹਾਲ ਤਾਂ ਸਾਈਕਲ ਦਾ ਆਪਰੇਸ਼ਨ ਕਰਾਈਏ, ਆਪਰੇਸ਼ਨ। ਪਹਿਲਾਂ ਡਾਕਟਰ ਨੂੰ ਵਿਖਾਇਆ ਸੀਗਾ, ਡਾਕਟਰ ਕਹਿੰਦਾ ਦਵਾਈ ਲੈ ਕੇ ਕੰਮ ਚੱਲ ਜੂਗਾ, ਪਰ ਥੋੜ੍ਹੇ ਦਿਨ ਚੱਲਿਆ, ਫਿਰ ਉਸ ਤੋਂ ਬਾਅਦ ਫਿਰ ਉੱਥੇ ਗੱਲ ਆ ਗਈ। ਹੁਣ ਆਪਰੇਸ਼ਨ ਕਰਾਉਣਾ ਹੀ ਪੈਣਾ। ਇੱਧਰ ਕਾਹਦਾ ਜਾਮ ਲੱਗ ਗਿਆ, ਉਹ ਰੋਡ ਬੰਦ ਕਰਤਾ ਇੱਕ ਪਾਸੇ, ਇਹਨਾਂ ਦਾ ਵੀ ਨਹੀਂ ਪਤਾ ਲੱਗਦਾ ਕੁਛ, ਕਦੋਂ ਕਿੱਧਰੋਂ ਬੰਦ ਕਰ ਦਿੰਦੇ। ਮਿੱਟੀ ਘੱਟਾ ਹੀ ਆ ਫਰੀਦਕੋਟ ਦੇ ਵਿੱਚ ਫਿਲਹਾਲ ਤਾਂ। ਹੈਂ, ਮੈਂ ਜਾਣਾ ਤਾਂ ਅੰਦਰ ਦੀ ਸੀ, ਪਰ ਚਲੋ ਕੋਈ ਨਾ, ਹਾਂ ਚੱਲ ਵੜਦੇ ਹਾਂ। ਪਹੁੰਚ ਗਏ ਨਹਿਰ ਦੇ ਨਾਲ ਨਾਲ। ਸੋ ਦਰ ਰਾਗ ਆਸਾ ਮਹੱਲਾ ਪਹਿਲਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਹਾ ਚਿਤਵੈ ਸਰਬ ਸਮਾਲੇ, ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣ ਹਾਰੇ, ਤੇਰੇ ਕਿਆ ਗੁਣ ਆਖ ਵਖਾਣ, ਜੋ ਸੁਣੀਐ ਸੋ ਤਿਨ ਕੁਰਬਾਨ, ਹਰ ਧਿਆਵੈ। ਪਹੁੰਚ ਗਏ ਬਈ ਫਰੀਦਕੋਟ ਘਰੇ।
The Bluetooth device is ready to pair.
ਕਰਦੇ ਕਰਦੇ ਸੋ ਵਾਹਿਗੁਰੂ ਜੀ, ਇਹ ਪੈਂਤੀ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਤੇ ਆਪਾਂ ਘਰ ਵਾਪਸ ਆ ਗਏ ਹਾਂ ਤੇ ਬਹੁਤ ਰਿਲੈਕਸਿੰਗ ਸਫ਼ਰ ਰਿਹਾ। ਇੱਕ ਗੱਲ ਮੈਂ ਵੇਖੀ ਹੈ ਵੀ ਅੱਜ ਮੈਂ ਉਹ ਲਾ ਕੇ ਗਿਆ ਸੀ ਨਾ ਤਣੀਆਂ ਦੀਆਂ ਜਿਹੜੀਆਂ ਗੋਪਰੋ ਵਾਲੀਆਂ, ਤੇ ਇਹਦੇ ਨਾਲ ਕੀ ਸੀਗਾ ਵੀ ਜਿਹੜਾ ਮੈਨੂੰ ਵੇਂਹਦਾ ਸੀਗਾ ਮੁੜ ਮੁੜ ਕੇ ਵੇਂਹਦੇ ਸੀਗੇ ਵੀ ਕੋਈ ਵਲੌਗਰ ਚੱਲਿਆ। ਉੱਥੇ ਵੀ ਇੱਕ ਮੁੰਡਾ ਪੁੱਛੀ ਜਾਂਦਾ ਸੀਗਾ ਵੀ ਇਹ ਵਲੌਗਿੰਗ ਕਰਦੇ ਹੋ ਐਂ ਕਰਕੇ, ਤੇ ਕੁਛ ਨਾਲੇ ਨਾ ਵੱਖਰੀ ਰਿਸਪੈਕਟ ਦਿੰਦੇ ਆ। ਉਹ ਬਾਈ ਮੈਨੂੰ ਪੁੱਛਣ ਲੱਗ ਗਿਆ, ਕਹਿੰਦਾ ਚਾਹ ਪਾਣੀ ਪੀਓਗੇ ਛਕੋਗੇ ਇੱਦਾਂ ਕਰਕੇ। ਸੋ ਧੰਨਵਾਦ ਬਾਈ ਉਹਨਾਂ ਵੀਰਾਂ ਦਾ ਜਿਹੜੇ ਰਸਤੇ 'ਚ ਐਂ ਕਰਕੇ ਚਾਹ ਪਾਣੀ ਪੁੱਛਦੇ ਆ, ਮਾਣ ਤਾਣ ਬਖਸ਼ਦੇ ਆ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ਣ। ਤੇ ਇਹ ਆਪਣਾ ਅੱਜ ਸਫ਼ਰ ਸੀਗਾ। ਸਗੋਂ ਮੈਂ ਤਾਂ ਸੋਚਿਆ ਸੀ ਵੀ ਇਹ ਸਾਈਕਲ ਨਾਲ ਵੱਡਾ ਸਫ਼ਰ ਕਰ ਲਾਂਗੇ, ਪਰ ਇਹ ਇਹਦਾ ਇਲਾਜ ਕਰਾਉਂਦੇ ਹਾਂ, ਕੋਈ ਗੱਲ ਨਹੀਂ। ਤੇ ਬਾਕੀ ਧੰਨਵਾਦ ਬਾਈ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ਣ ਤੇ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਵੰਡ ਕੇ ਛਕੋ, ਠੀਕ ਹੈ। ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ, ਦੇਖਦੇ ਹਾਂ ਇਹ ਵੀਡੀਓ ਕਦੋਂ ਬਣਦੀ ਹੈ, ਕਿਉਂਕਿ ਮੈਂ ਇਹ ਟਰਾਇਲ ਸੀਗਾ, ਦੇਖਦੇ ਹਾਂ ਵੀਡੀਓ ਕਿਹੋ ਜਿਹੀ ਬਣੀ ਕਿ ਨਹੀਂ, ਕਿਉਂਕਿ ਹਜੇ ਮੈਂ ਸੁਣੀ ਨਹੀਂ ਵੀ ਗੋਪਰੋ 'ਤੇ ਆਡੀਓ ਕਿਵੇਂ ਆਈ ਹੈ ਕਿਵੇਂ ਨਹੀਂ ਆਏਗੀ ਗੀ। ਤੇ ਚਲੋ ਸ਼ੁਕਰੀਆ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਪਿਆਰ ਬਖਸ਼ਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।